kagram okay. <laughs> na टूटी पीला टूटी लगी भी हाँ जी मैं भारती किसान यूनि सिद्धू को एकता जिला भारत प्रधान लुधियाना ਸਿੰਦਰ ਸਿੰਘ ਬਗਦਾਜੀ ਮੈਂ ਬੋਲ ਰਹਾ ਇਹ ਲੋਕਾਂ ਨੂੰ ਅੰਦੋਲਨ ਕਰਦੇ ਆ ਚਿਕਨਾ ਚੰਦੂ ਇਹ ਲੋਕਾਂ ਨੂੰ ਅੰਦੋਲਨ ਸੀ ਜਿਹੜਾ ਪ੍ਰੋਟੈਸਟ ਚੱਲ ਰਹੇ ਨੇ ਐਮਐਸਪੀ ਨੂੰ ਲੈ ਕੇ ਗਾਰੰਟੀ ਕਾਨੂੰਨ ਦੀ ਮੰਗ ਮੰਨੀ ਗਈ ਸੀ ਸਰਕਾਰ ਬੋਲੋ ਸਾਨੂੰ ਕਰਜ਼ਾ ਮਾਫੀ ਦੀ ਮੰਗ ਨਹੀਂ ਜਿਹੜੀਆਂ 2020 ਦੇ ਵਿੱਚ ਆਪਣਾ ਅੰਦੋਲਨ ਹੋਇਆ ਸੀ ਉਹ ਅੰਦੋਲਨ ਦੇ ਰਹਿੰਦੀਆਂ ਮੰਗਾਂ ਨੇ ਜਿਹੜੀਆਂ ਉਸ ਨੂੰ ਲੈ ਕੇ ਇਹ ਕੀਤਾ ਜਾ ਰਿਹਾ ਜੀ ਕਿ ਮੈਂ ਕਿ ਕਿਸੇ ਦਾ ਉਹ ਜਿਹੜਾ ਅੰਦੋਲਨ ਚੱਲ ਰਿਹਾ ਸੜਾ ਸ਼ੰਭੂ ਬਾਟੜੇ ਚੱਲ ਤੇ ਸਖਤ ਪ੍ਰਸ਼ਾਨ ਮੋਟੇ ਜਿਹਾ ਬੰਦਿਆ ਮੈਂ ਹੁਣ ਮਾਦਾ ਕਹਿੰਦਾ ਕਿ ਉਹ ਅੰਦੋਲਨ ਸ਼ੁਰੂ ਕੀਤਾ ਉਹ ਕੋਈ 3 ਪਲਾਨ ਨਹੀਂ ਸੀਗਾ ਕਿਸੇ ਕਰਕੇ ਜੋ ਤੇ ਮੌਤਾਂ ਮੀਆਂ ਨੇ ਤੇ ਕਿਤੇ ਪਲਾਨ ਹੁੰਦਾ ਪਰ ਸ਼ਹਿਰੋਂ ਕਿਸੇ ਮੌਤਾਂ ਨਾ ਹੋਵੇ ਨਹੀਂ ਉਹ ਸਾਰਾ ਕੁਝ ਲਾਂਬੰਡ ਕਰਕੇ ਤੁਰਿਆ ਇਹ ਰਹਿੰਦੀਆਂ ਮੰਗਾਂ ਨੂੰ ਪਲਾਨ ਕਰਕੇ ਤੁਰਿਆ ਤੇ ਜਿਹੜਾ ਵਾਅਦਾ ਕੀਤਾ ਸਰਕਾਰ ਨੇ ਉਸ ਵਾਅਦੇ ਮੁਤਾਬਕ ਅਸੀਂ ਜੇ ਵਾਅਦਾ ਖਲਾਫੀ ਕੀਤੀ ਹੈ ਤਾਂ ਅਸੀਂ ਤੁਰਿਆ ਤੇ ਇਦੋਂ ਬਾਅਦ ਤਾਂ ਇਲੈਕਸ਼ਨ ਆਉਂਦੇ ਸਰਕਾਰ ਬਦਲਦੀ ਆ ਨਾ ਕੋਈ ਗੱਲ ਨਹੀਂ ਸਾਡਾ ਤਾਂ ਇਹ ਸਰਕਾਰ ਨਾਲ ਵਾਅਦਾ ਵਾਦਾ ਨਾ ਅਸੀਂ ਇਹਦੇ ਮੂਰੇ ਧਰਨਾ ਲਾਵਾਂਗੇ ਇਹਦੇ ਮੂਤੇ ਮੰਗ ਕਰਾਂਗੇ ਵੀ ਜਿਹੜਾ ਵਾਅਦਾ ਕਰਿਆ ਸੀ ਇਹਨਾਂ ਨਵਾਉਣ ਨਵਾਇਆ ਜਾਵੇ ਪਾਕੀ ਉਦਸੇ ਦੇ ਕਿਸਾਨ ਮੋਰਚਾ ਤੁਹਾਨੂੰ ਲੱਗਦਾ ਕਿ ਤੁਹਾਡਾ ਸਾਥ ਨਹੀਂ ਲੱਗੇ ਆ ਰਹੀਆਂ ਹਾਂਜੀ ਛੋਟਾ ਹੋ ਰਿਹਾ ਜੀ ਵੀ ਲੱਗਣ ਗਿਆ ਹੋ ਲੱਗਣਾ ਚਾਹੀਦਾ ਨਹੀਂ ਤਾਂ ਉਹਨਾਂ ਦੇ ਜਿਹੜੀ ਜਥੇਬੰਦੀਆਂ ਦੇ ਵਰਕਰ ਨੇ ਜਾਂ ਕੈਡਰ ਆ ਉਹਨਾਂ ਨੂੰ ਕਹੂਗਾ ਵੀ ਹਾਂ ਤੁਸੀਂ ਕਦੇ ਨਹੀਂ ਲੜਾਈ ਲੜਾਈ ਤਾਂ ਸਾਰੇ ਇਨਸਾਨੀਆ ਕਿਉਂ ਜਦੋਂ ਸਯੁਕਤ ਮੋਰਚੇ ਕਿਸਾਨ ਮੋਰਚੇ ਦੀਆਂ ਇਹ ਮੰਗਾਂ ਸਾਝੀਆਂ ਸੀਗੀਆਂ ਤੇ ਅੰਦੋਲਨ ਅਸੀਂ ਸਮਾਪਤ ਇਕੱਠਿਆਂ ਨੇ ਕਰਿਆ ਸੀ ਤਾਂ ਉਦੋਂ ਫਿਰ ਮੰਗਾਂ ਤਾਂ ਉਹਨਾਂ ਦੀਆਂ ਵੀ ਬਣਦੀਆਂ ਨੇ ਤੇ ਜੇ ਉਹ ਆਗੂ ਨੇ ਵੱਡੇ ਨੇ ਕਹਾਉਂਦੇ ਨੇ ਤਾਂ ਉਹਨਾਂ ਦਾ ਫਰਜ਼ ਪਹਿਲਾਂ ਸੀ ਕਿ ਸਾਡੇ ਨਾਲ ਤੁਰਨਾ ਸਾਡੇ ਤੋਂ ਪਹਿਲਾਂ ਤੁਰਨ ਦਾ ਫਰਜ਼ ਬਣਦਾ ਅੰਦੋਲਨ ਕਿੱਥੇ ਖਤਮ ਕੀਤਾ ਤਾਂ ਫਿਰ ਇਹ ਅਲੱਗ-ਅਲੱਗ ਕਿਵੇਂ ਹੋ ਗਿਆ ਅਲੱਗ-ਅਲੱਗ ਥੋੜਾ ਜਿਹਾ ਇੱਕ ਕਾਰਨ ਆ ਜੀ ਜਿਵੇਂ ਸੰਯੁਕਤ ਮੋਰਚੇ ਦਾ ਸਿਧਾਂਤ ਸੀ ਕਿ ਆ ਵੀ ਕੋਈ ਅੱਜ ਤੋਂ ਪਹਿਲਾਂ ਜੋ ਕੁਝ ਮਰਜ਼ੀ ਹੋ ਗਿਆ ਇਲੈਕਸ਼ਨ ਲੜ ਲਈ ਕਿਸੇ ਨੇ ਕੋਈ ਤਰ੍ਹਾਂ-ਤਰ੍ਹਾਂ ਦੇ ਬੰਦੇ ਸੀਗੇ ਪੋਲੀਟਿਕਲ ਵੀ ਸੀ ਕਿ ਅੱਜ ਤੋਂ ਬਾਅਦ ਕੋਈ ਬੰਦਾ ਪੋਲੀਟਿਕਲ ਨਹੀਂ ਹੋਊਗਾ ਸਿਆਸਤ 'ਚ ਨਹੀਂ ਜਾਊਗਾ ਪਰ ਸਾਡੇ ਕੁਝ ਬੰਦਿਆਂ ਦੇ ਦਿਮਾਗ ਦੇ ਵਿੱਚ ਸੀਐਮ ਬਣਨ ਦੀ ਜਾਂ ਦਿਮਾਗ ਦੇ ਵਿੱਚ ਰਾਜਨੀਤਿਕ ਖੇਡਾਂ ਡੌੜਨ ਲੱਗਿਆ ਤਾਂ ਉਹਦੀ ਬਦਕਸਮਤੀ ਇਹ ਹੋਈ ਆ ਤੋੜ ਦਾ ਵੱਡਾ ਕਾਰਨ ਹੋਇਆ ਸਜੁਗਤ ਸਮਾਜ ਮੋਰਚਾ ਸਜੁਗਤ ਕਿਸਾਨ ਮੋਰਚੇ ਮੋਰਚੇ ਵਿੱਚੋਂ ਇੱਕ ਰਾਜਨੀਤਿਕ ਪਾਰਟੀ ਬਣਾ ਲਈ ਗਈ ਕਿਧਰ ਜਾਣ ਦਾ ਮਤਲਬ ਹੋਵੇ ਆਪਣਾ ਫਾਇਦਾ ਦੇਖਣਾ ਨੇ ਦੇਖੋ ਜੀ ਉਹ ਆਪਣਾ ਫਾਇਦਾ ਹੀ ਹੋ ਸਕਦਾ ਜਾਂ ਆਪਣੀ ਕੋਈ ਰਣਨੀਤੀ ਹੋ ਸਕਦੀ ਆ ਉਹ ਉਹਨਾਂ ਨੂੰ ਉਹ ਜਾਣਦੇ ਨੇ ਵੀ ਕੀ ਤਰ੍ਹਾਂ ਦੇਖਿਆ ਪਰ ਸਜੁਕਤ ਕਿਸਾਨ ਮੋਰਚਾ ਸਮੁੱਚੀ ਕਿਸਾਨ ਕਿਸਾਨੀ ਦੀ ਲੜਾਈ ਲੜਨ ਵਾਸਤੇ ਬਣਿਆ ਸੀ ਤਾਂ ਉਹਦੇ ਵਿੱਚੋਂ ਜਦੋਂ ਅਸੀਂ ਕੋਈ ਆਪਣੇ ਵਾਸਤੇ ਲਾਭ ਕੋਈ ਨਿੱਜੀ ਲਾਹਾ ਕੱਟਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਤਰ੍ਹਾਂ ਹੋਊਗਾ ਉਹਨਾਂ ਨੂੰ ਅਸੀਂ ਕਹਿੰਦੇ ਆਂ ਵੀ ਇਹਨੂੰ ਸੰਵਿਧਾਨ ਮੁਤਾਬਕ ਜਿਵੇਂ ਆਪਾਂ ਪਹਿਲਾਂ ਚੱਲੇ ਸੀ ਉਵੇਂ ਚੱਲਣ ਦਾ ਫਰਜ਼ ਬਣਦਾ ਜੀ ਉਹਨਾਂ ਦਾ ਫਿਰ ਕੀ ਮਾ ਜੀ ਮੇਰੇ ਨਾਲ ਹਰਜੀਤ ਸਿੰਘ ਲੋਪੋਂ ਜੀ ਆ ਵੀਕੇ ਸਿੱਧੂ ਉਪਰ ਅਜੋ ਕੋ ਤੂ ਰੇ ਰੇਲ ਪਟੜੀ ਦੇ ਵਟਕੀ ਕਰਨ ਸੀ ਇਹਦਾ ਕਾਰਨ ਇਹ ਹੈ ਜੀ ਵੀ ਕੁਝ ਸਰਾਲਤੀਆਂ ਸਨ ਨਾ ਸੋਸ਼ਲ ਮੀਡੀਆ ਦੇ ਪਾਰ ਇਹਨੇ ਬਾਈਡਾਂ ਲਿਖ ਲੇ ਕਿ ਵੀ ਇਹ ਮੋਰਚਾ ਖਰਾਬ ਹੋ ਰਿਹਾ ਮੋਰਚਾ ਘਟ ਰਿਹਾ ਉਹਨਾਂ ਨੂੰ ਦੱਸਣ ਵਾਸਤੇ ਪੂਰੇ ਭਾਰਤ ਦੇ ਵਿੱਚ ਕੱਲੇ ਪੰਜਾਬ ਦੀ ਪੂਰੇ ਭਾਰਤ ਦੇ ਵਿੱਚ ਇਹ ਲੋਕੋ ਅੰਦਲਨ ਹੋ ਰਿਹਾ ਤਾਂ ਜੋ ਜਿਹੜੇ ਸਾਡੇ ਵੀ ਪਿੱਛੇ ਬੈਠੇ ਨੇ ਇਹਨਾਂ ਨੂੰ ਇਹ ਮਹਿਸੂਸ ਹੋ ਸਕੇ ਵੀ ਇਹ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਆ ਰਿਹਾ ਹੈ ਫਿਰ ਕਿਹਦਾ ਜਦੋਂ ਬੜੀ ਹੋਰ ਨਾਲ ਚੱਲ ਨਹੀਂ ਰਹੀ ਕੀ ਕਾਰਨ ਆਉਗਾ ਉਹ ਦੀ 70 ਕੋ 70 ਬੰਦੇ ਨੇ ਜੀ ਦੇਖੋ ਜੀ ਆਪਣੇ ਇਲਾਕੇ ਦੇ ਲੋਕ ਚੰਗੀ ਤਰ੍ਹਾਂ ਜਾਣੀ ਜਾਣਦੇ ਆ ਉਹ ਪਹਿਲਾਂ ਵੀ 88 ਜੀ ਆਪਣੇ 83 ਜੀ ਹੰਦੋਂ ਵਿੱਚ ਵੇਚ ਗਿਆ ਚੰਡੀਗੜ੍ਹ ਵਾਲਾ ਇਸ ਕਰਕੇ ਆਪਣੇ ਇਲਾਕੇ ਲੋਕਾਂ ਨਾਲ ਜਾਣ ਖੁਸ਼ੀ ਨਹੀਂ ਹੈਗੀ ਇਥੇ ਨਾ ਦੇਖੋ ਆਪਣੇ ਘਰੇ ਬੈਠੇ ਨੇ ਉਹ ਜੀ ਤੇ ਜਿਹੜਾ ਕੋਈ ਨਾ ਨੋਰਕ ਗੈਰ ਰਾਜਨੀਤਿਕ ਤੇ ਰਾਜਨੀਤਿਕ ਕੀ ਫਰਕ ਹੈ ਇਹ ਜਿਹੜਾ ਜੀ ਆਪਣਾ ਗੈਰ ਰਾਜਨੀਤਿਕਾ ਉਹ ਤਾਂ ਜੀ ਆਪਣੇ ਕਿਸਾਨਾਂ ਮੌਜੂਦਾ ਮੋਰਚਾ ਜੀ ਜਿਹੜਾ ਸਿਆਸੀ ਮੋਰਚਾ ਤੁਹਾਨੂੰ ਪਤਾ ਹੀ ਸਿਆਸਤ ਉਹ ਸਰਕਾਰ ਵਈ ਹੋ ਗਈ ਕਿਸਮ ਦਾ ਇਹ ਰਾਜਨੀਤੀ ਤਾਂ ਅੱਜ ਕੱਲ ਹਰ ਇੱਕ ਚੀਜ਼ ਦੇ ਵਿੱਚ ਹੈਗੇ ਪਰ ਰਾਜਨੀਤੀ ਆ ਨਾ ਅਸੀਂ ਇਹ ਉੱਥੋਂ ਗੱਲ ਕਰਕੇ ਦੁਬਾਰਾ ਦਿੱਲੀੋਂ ਜਦੋਂ ਵਾਪਸ ਆਏ ਸੀ ਕਿ ਕੋਈ ਵੀ ਜਿਹੜਾ ਬੰਦਾ ਸਿਆਸੀ ਹੋਊਗਾ ਉਹ ਕਿਸਾਨਾਂ ਦਾ ਗੁ ਨਹੀਂ ਹੋ ਸਕਦਾ ਬਾਕੀ ਜਿਹੜੇ ਬੰਦੇ ਇਹ ਗੱਲ ਕਹਿੰਦਿਆਂ ਨੇ ਜਿਵੇਂ ਟਰੈਕਟਰ ਮਾਰਚ ਕਰਦੇ ਨੇ ਜਾਂ ਕੁਝ ਕਰਦੇ ਨੇ ਉਹ ਕਹਿੰਦੇ ਅਸੀਂ ਕਿਸਾਨਾਂ ਦੇ ਹਮਾਇਤੀ ਆ ਤੁਸੀਂ ਕਹਿੰਦੇ ਟਰੈਕਟਰ ਮਾਰਚ ਕਰਨ ਦੇ ਦੋ ਕਾਰਨ ਨੇ ਜੀ ਇੱਕ ਤਾਂ ਉਹਨਾਂ ਨੂੰ ਲੋਕ ਛੱਡ ਛੱਡ ਕੇ ਆਪ ਮਾਰ ਰਹੇ ਸ਼ੰਭੂ ਆਪਣੇ ਕਰੋੜੀ ਬਾਰਡਰ ਵੱਲ ਜਾ ਰਹੇ ਨੇ ਉਹ ਉਹ ਨੌਜਵਾਨ ਇੱਥੇ ਬਿਜੀ ਰੱਖਾ ਜਉਂਦੇ ਨੇ ਵੀ ਸਾਡੇ ਨੌਜਵਾਨਾਂ ਕੋਈ ਨਾ ਕੋਈ ਇੱਥੇ ਆਪਣੇ ਪ੍ਰੋਗਰਾਮ ਆਪਣ ਜੰਡੇ ਰਹਿਣ ਜੀ ਇਹ ਨਾਮ ਹੈ ਤੁਹਾਡੇ ਸੰਤੋਖ ਸਿੰਘ ਨਗਰਾ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਜ਼ਿਲ੍ਹਾ ਪ੍ਰਧਾਨ ਦੁਆ ਰਾਇਲ ਰੋਕ ਕੋ ਬਾਰੇ ਕੀ ਕਹਿਣਾ ਚਾਹੁੰਦੇ ਆਂ ਅੰਦੋਲਨ ਕਰ ਰਹੇ ਹੋ ਰੇਲ ਰੋਕੂ ਦੇਖੋ ਜੀ ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ ਪਹਿਲਾਂ ਦਿੱਲੀ ਮੋਦੀ ਸਰਕਾਰ ਨੇ ਸਾਨੂੰ ਨਹੀਂ ਜਾਣ ਦਿੱਤਾ ਲੋਕਤੰਤਰ ਦਾ ਘਾਣ ਹੋਇਆ ਸਾਨੂੰ ਸ਼ੰਭੂ ਬਾਰਡਰ ਤੇ ਰੋਕਿਆ ਗਿਆ ਜਦੋਂ ਸ਼ੰਗੂ ਆਰਡਰ ਤੇ ਸਾਨੂੰ ਰੋਕਿਆ ਗਿਆ ਮੂਰੇ ਫੋਰਸ ਲੱਗੀ ਹੋਈ ਹੈ ਜਿਵੇਂ ਇੱਕ ਦੁਸ਼ਮਣ ਦੇਸ਼ ਨਾਲ ਫੌਜ ਲੱਗੀ ਹੁੰਦੀ ਹੈ ਇਸ ਤਰੀਕੇ ਨਾਲ ਸਾਡੇ ਨਾਲ ਜਿਹੜਾ ਉੱਥੇ ਹੋ ਰਿਹਾ ਹੈ 2-4 ਸਾਡੇ ਜਵਾਨ ਵੀ ਉੱਥੇ ਸ਼ਹੀਦ ਕਰ ਦਿੱਤੇ ਨੇ ਸਾਡੇ ਨੌਜਵਾਨ ਬੱਚੇ ਤੇ ਬਿਲਕੁਲ ਕਾਨੂੰਨ ਦੀ ਲੰਗੜਾ ਸਰਕਾਰ ਨੇ ਕੀਤੇ ਜਾਂ ਤੇ ਨਹੀਂ ਹੈਗਾ ਤਾਂ ਹੁਣ ਸਾਡੇ ਤੋਂ ਕੰਟੀਨਿਊ ਸਾਨੂੰ ਜਥੇਬੰਦੀਆਂ ਜਿਹੜੀਆਂ ਪ੍ਰੋਗਰਾਮ ਦੇ ਰਹੀਆਂ ਨੇ ਅਸੀਂ ਅੱਗੇ ਸੰਘਰਸ਼ ਹੋਰ ਟਿੱਖਾ ਕਰਾਂਗੇ ਅੱਜ ਇਸ ਸੰਘਰਸ਼ ਨਾਲ ਪੂਰੇ ਪੰਜਾਬ ਪੂਰੇ ਭਾਰਤ ਦੇ ਵਿੱਚ ਸਾਡੇ ਨਾਲ ਹੋਰ ਵੀ ਸਾਡੀਆਂ ਕਈ ਕਾਫੀ ਸਹਿਯੋਗੀ ਜਥੇਬੰਦੀਆਂ ਨੇ ਪੂਰੇ ਭਾਰਤ ਦੇ ਵਿੱਚ ਅੱਜ ਸਾਡਾ ਰੋਲ ਰੇਕੂ ਰੋਕੂ ਜਿਹੜਾ ਅੰਦੋਲਨ ਹੈ 12 ਤੋਂ 4 ਵਜੇ ਤੱਕ ਕੀਤਾ ਗਿਆ ਉਦੋਂ ਬਾਅਦ ਵੀ ਜਿਹੜਾ ਸਾਨੂੰ ਜਥੇਬੰਦੀਆਂ ਹੋਰ ਹੁਕਮ ਕਰਨਗੇ ਆਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ ਆਪਦੇ ਹੱਕਾਂ ਲਈ ਐ ਲੜਦੇ ਆ ਲੜਦੇ ਰਹਾਂਗੇ ਹੱਕ ਲੈ ਕੇ ਰਹਾਂਗੇ ਤੁਹਾਡੇ ਅੰਦੋਲਨ ਵਿੱਚੋਂ ਬਾਕੀ ਸਬਤ ਕਿਸਾਨ ਮੋਰਚਾ ਜਥੇਬੰਦੀਆਂ ਅਜੇ ਤੱਕ ਕਿਉਂ ਨਹੀਂ ਆ ਕੇ ਰਲੀਆਂ ਉਹ ਜੀ ਵਿਚਾਰਕ ਕੁਝ ਮਤ ਪੇਦ ਹੋ ਸਕਦੇ ਨੇ ਸਾਡੀ ਜਿਹੜੀ ਗੈਰ ਰਾਜਨੀਤਿਕ ਜਥੇਬੰਦੀਆਂ ਨੇ ਸਾਡੇ ਨਾਲ ਡੱਲਿਆ ਸਰਪੀ ਨੇ ਸਾਡੀ ਜਥੇਬੰਦੀ ਹੈ ਕਿਸਾਨ ਮੋਰਚਾ ਬਣਾਇਆ ਸੀ ਕਿਉਂਕਿ ਸਾਡੀ ਜਥੇਬੰਦੀ ਬਹੁਤ ਬੰਦਾ ਵਿਸਤਾਰ ਵੀ ਕਰ ਦਿੱਤੀ ਹੈ ਕੇਰਲਾ ਤਾਮਲਾਡੂ ਉਤਰਾਖੰਡ ਜਿਹੜਾ ਰਾਜਸਥਾਨ ਯਾਨੀ ਕਿ ਗੁਜਰਾਤ ਤੱਕ ਹਰਿਆਣਾ ਸਾਰੇ ਤੁਸੀਂ ਜਿਹੜੀਆਂ ਦੇ ਵੀ ਸਾਡੀ ਜਥੇਬੰਦੀ ਹੈ ਅਸੀਂ ਉਹਨਾਂ ਨੂੰ ਵੀ ਕਹਿੰਦੇ ਵੀ ਆਓ ਬਿਲਕੁਲ ਆਓ ਵੈਲਕਮ ਕਿਉਂਕਿ ਕਿਸਾਨਾਂ ਵੀ ਮੰਨਦਾ ਨਹੀਂ ਸਕਦਾ ਇਤਰਾਜ ਕਿਸੇ ਨਾ ਨਹੀਂ ਕੋਈ ਸਾਡੇ ਦੇਸ਼ੇ ਮੱਤ ਤੇ ਹੋ ਸਕਦੇ ਨੇ ਵਿਚਾਰਕ ਪਰ ਮੰਗਾ ਤੇ ਵੀ ਸਾਰੇ ਇਕੱਠੇ ਕੀ ਕਹਣਾ ਚਾਹੁੰਦੇ ਹੋ ਕਿੱਥੇ ਕਿੱਥੇ ਬੰਦੀਆਂ ਮਨ ਲੱਗਦਾ ਆਣ ਵਾਲੇ ਸਮੇਂ ਦੇ ਵਿੱਚ ਅਗੇ ਮਿਲਣੂਗੀ। ਵਾਣ ਸੇ ਤਰੀਕੇ ਨਾਲ ਅੰਦੋਲਨ ਚੱਲਦਾ ਰਹੇਗਾ। ਅਸੀਂ ਦੋਨਾਂ ਨਾਲ ਲੰਬਾ ਜਾਊਂ ਅੰਦੋਲਨ ਚਲਾਵਾਂਗੇ। ਅੰਦੋਲਨ ਬਿਲਕੁਲ ਤਰੱਕੀ ਕਰ ਰਿਹਾ। ਪੂਰੇ ਗਲੋਬਲ ਦੇ ਵਿੱਚ ਖੰਦਾ ਇਸ ਟਾਈਮ ਅੰਦੋਲਨ ਜਾ ਰਿਹਾ ਹੈ। ਤੁਹਾਡੀ ਕਿਰਪਾ ਨਾਲ, ਮੀਡੀਆ ਦੇ ਸਹਿਯੋਗ ਨਾਲ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਨੇ ਕਿਉਂਕਿ ਉਹ ਮੰਗਾ ਪਬਲਿਕਲੀ ਮੰਗਾਂ ਨੇ ਨਾਂ ਤੋਂ ਇਹ ਭਾਗੀ ਹੈ। ਨਾਂ ਦੀ ਜਾਤ ਮੱਜ ਦੀ ਗੱਲ ਹੈ। ਉਹ ਸਾਨੂੰ ਸਹਿਯੋਗ ਉਹਨਾਂ ਨੇ ਵੀ ਇੱਕ ਦਿਨ ਦੇਣੇ ਤੇ ਦੇ ਰਹੀਆਂ, ਬੈਕਪੋਰਟ ਤੇ ਦੇ ਰਹੀਆਂ ਨੇ। ਅਗੇ ਹੋ ਕੇ ਉਹਨਾਂ ਨੂੰ ਵੀ ਆਉਣਾ ਹੀ ਪੂਆ ਕਿ ਨਹੀਂ ਗੱਲ ਆ ਜਾਣੀ ਇਹ ਕਿਲਾ ਬਹੁਤ ਜਿਆਦਾ ਹਰ ਜੱਥੇ ਦੇਲੇ ਕਰਦੇ ਹੋ ਗਾ ਜਿਆ ਉਹਦਾ ਲੱਤ ਉਹ ਮੇਕਲੇ ਕਰਦੇ ਹੋਣ ਕਰਦੇ ਕਿੱਥੀਆਂ ਹੋ ਸਕਦੀਆਂ ਨੇ ਵੀ ਸਾਡੇ ਅੰਤਿਆਰਕ ਮੱਤ ਦੇ ਦੇ ਨੇ ਵੀ ਅਸੀਂ ਕਹਿ ਕਹਿ ਰਾਜਨੀਤਿਕ ਸੱਜੇ ਜਿਹੜੀ ਜਥੇ ਬੰਦੀ ਆ ਸੀ ਉਹਨਾਂ ਦੇ ਫਰਕ ਸਾਡੇ ਦੇ ਬੰਦੇ ਨੇ ਲਕਸ਼ਣ ਲੜੇ ਨਹੀਂ ਲਕਸ਼ਣ ਨਹੀਂ ਲੜੇ ਸਾਡੀਆਂ ਜਥੇ ਬੰਦਿਆਂ ਨੇ ਲਕਸ਼ਣ ਨਹੀਂ ਲੜਿਆ ਸੀ ਇਲੈਕਸ਼ਨ ਤੋਂ ਪਹਿਲੀ ਵਾਰ ਹੌਣ ਜਾਂਦਾ ਸੀ ਇੱਥੇ ਸੀ ਇਲੈਕਸ਼ਨ ਤੋਂ ਬਿਲਕੁਲ ਬਾਅਦ ਆ ਕੁਝ ਜਥੇ ਬੰਦਿਆਂ ਨੇ ਇਲੈਕਸ਼ਨ ਲੜਿਆ ਉਹਨਾਂ ਦੀ ਮਰਜ਼ੀ ਸੀਗੀ ਆ ਕੇ ਜਦੋਂ ਜਿੱਲੀ ਮੋਰਚੇ ਤੇ ਤੋਂ ਆਏ ਨੇ ਉਹ ਆ ਕੇ ਉਹਨਾਂ ਨੇ ਇਲੈਕਸ਼ਨ ਲਾ ਲਿਆ ਸਾਡੀ ਜਥੇ ਬੰਦੀ ਜਿਹੜੀ ਖਾਨ ਮਜੂਦ ਸ਼ਰਤ ਚਲੇਤੀ ਹੈ ਜਾਂ ਦੱਲੇਵਾਲ ਸਾਹਿਬ ਦੇ ਹੋਰ ਜਥੇ ਬੰਦਿਆ ਨੇ ਇਹਨਾਂ ਨੂੰ ਚੰਗਾ ਨਹੀਂ ਮੰਨਿਆ ਗੱਲਾਂ ਨੂੰ ਵੀ ਅਸੀਂ ਜਿਹੜੇ ਬੰਦੇ ਰਾਜ ਨਹੀਂ ਚੋ ਜਾਣਾ ਉਹ ਉਹ ਕਦੇ ਵੀ ਹੱਕ ਨਹੀਂ ਲੈ ਸਕਦੇ ਇਹ ਵੀ ਕਹਿੰਦੇ ਕਿ ਉਹ ਨਾਰਾ ਵੀ ਲਾਉਂਦੇ ਨਾਲ ਅਸੀਂ ਅਸੀਂ ਤਾਂ ਬਹੁਤ ਵਾਰੀ ਚੌੜਾ ਮੀਟਾ ਨਾ ਕਰ ਚੁੱਕੇ ਨੇ ਭੇਦ ਸਾਹਿਬ ਜੋ ਨਾ ਮੀਤ ਨਾ ਉਹ ਨਾ ਹੋ ਚੁੱਕਿਆ ਨਹੀਂ ਰਿਹਾ ਉਹ ਪੰਜਾਬ ਦੇ ਦੇਸ਼ ਦੇ ਮਸਲੇ ਨੇ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਹੈ ਦੇਸ਼ ਦੀ ਹੋਂਦ ਦਾ ਮਸਲਾ ਸਾਰਾ ਜੀਏ ਨੇੜੇ ਤੇ ਦੇ ਗੱਲ ਨਹੀਂ ਖੜੀ ਗੱਲ ਬਹੁਤ ਵੱਡੀ ਹੈ ਪਰ ਕੁਝ ਬਿਆਨ ਇਹ ਵੀ ਆ ਰਹੇ ਕਿ ਥੋੜੀ ਬਹੁਤ ਜਲਦਬਾਜ਼ੀ ਕੀਤੀ ਗਈ ਹੈ ਕੋਈ ਜਲਦਬਾਜ਼ੀ ਨਹੀਂ ਕੀਤੀ 4 ਮਹੀਨਿਆਂ ਤੋਂ ਉੱਪਰ ਸਾਡੀ ਜਥੇਬੰਦੀ ਦੇ ਆਗੂ ਪੂਰੇ ਦੇਸ਼ ਦੇ ਵਿੱਚ ਘੁਮ ਕੇ ਆਏ ਨੇ ਤਾਮਾ ਲਾਡੂ ਤਾਂ ਕਦੇ ਨਹੀਂ ਜੁੜ ਗਏ ਉਹਨਾਂ ਨੇ ਸਾਰਿਆਂ ਨੇ ਜਾ ਕੇ ਉੱਥੇ ਸੰਘ ਅਠਣ ਬਣਾਇਆ ਗਿਆ ਜਦੋਂ ਉਹਦੀ ਗਿਣਤੀ ਵੱਧ ਗਈ ਫਿਰ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਗਿਆ ਪਹਿਲਾਂ ਸਾਡੀ ਜਿਹੜੀ ਜਥੇਬੰਦੀ ਹੈ ਉਹਦਾ ਸਾਨੂੰ ਨਵ ਬਦਲਣਾ ਪਿਆ ਇਹ ਕੋਈ ਜਾਦੇ ਜਿਵੇਂ ਬੰਦੀਆਂ ਸਾਡੇ ਨਾਲ ਸਹਿਯੋਗ ਕਰ ਰਹੀਆਂ ਅੱਜ ਦਿਨ ਵੀ ਪੈਦਲ ਵੀ ਚੱਲੇ ਹੋਏ ਨੇ ਦਿੱਲੀ ਆ ਰਹੇ ਨੇ ਪਰ ਮੋਦੀ ਸਰਕਾਰ ਦਿੱਲੀ ਸਾਨੂੰ ਨਹੀਂ ਆਉਣ ਦਿੰਦੀ ਜਿਹੜਾ ਕਿ ਲੋਕਤੰਤਰ ਦਾ ਕਤਲ ਹੈ ਤੁਸੀਂ ਜਿੱਦਾਂ ਕਿ ਆ ਵੀ ਦੇਸ਼ ਭਰ ਦੇ ਵਿੱਚ ਘੁੰਮ ਕੇ ਆਏ ਨੇ ਆਪਣੇ ਇਲਾਕੇ ਦੇ ਦੋ ਜਿਵੇਂ ਬੰਦੀਆਂ ਨੇ ਉਹ ਨਾਲ ਕਿਉਂ ਚੋਰੀਆਂ ਤੁਹਾਡੇ ਕਿਹੜੀਆਂ ਜੀ ਇਹ ਦੋ ਮੇਨ ਜਿਥੇ ਬੰਦੇ ਨੇ ਆਪਣੇ ਇਲਾਕੇ ਨਾ ਲਓ ਜੀ ਉਹਨਾਂ ਦੇ ਕਿਹੜੀਆਂ ਜਿਥੇ ਰਾਜੇਵਾਲ ਲਖੋ ਵਾਲਾ ਉਹਨਾਂ ਨੇ ਮੈਂ ਤੁਹਾਨੂੰ ਦੱਸਿਆ ਉਹਨਾਂ ਨੇ ਇਲੈਕਸ਼ਨ ਲੜਿਆ ਸਾਡੀਆਂ ਜਥੇਬੰਦੀਆਂ ਕਹਿੰਦੀਆਂ ਨੇ ਵੀ ਜਿਹੜਾ ਇਹ ਆਪਾਂ ਨੇ ਕੋਈ ਵੀ ਅੰਦੋਲਨ ਕਰਨਾ ਹੋਵੇ ਕੋਈ ਹੱਕ ਲੈਣਾ ਹੋਵੇ ਉਹ ਰਾਜਨੀਤਿਕ ਹੋ ਕੇ ਨਹੀਂ ਲਿਆ ਜਾ ਸਕਦੇ ਇਹ ਕੋਈ ਰਾਏ ਹੁਣ ਦੇਖੋ ਕੋਈ ਵੀ ਚਾਹੇ ਸਾਡੇ ਐਮਐਲਏ ਇੱਥੇ ਦਾ ਜਿਕਤਾਰ ਸਿੰਘ ਉਹ ਆਪਦੀ ਹਕੂਮਤ ਦੇ ਹਿਸਾਬ ਨਾਲ ਚੱਲ ਸਕਦਾ ਹੈ ਉਸ ਤੋਂ ਬਾਹਰ ਆ ਕੇ ਉਹ ਗੱਲ ਹੀ ਕਰ ਸਕਦਾ ਜਿਹੜਾ ਵੀ ਕੋਈ ਰਾਜਨੀਤੀ ਕਰੂਗਾ ਉਹ ਕਿਸੇ ਲਈ ਲੜ ਨਹੀਂ ਸਕਦਾ ਸਾਡੀ ਜਥੇਬੰਦੀ ਗੈਰ ਰਾਜਨੀਤਿਕ ਜਿਨ੍ਹਾਂ ਨੇ ਇਲੈਕਸ਼ਨ ਲੜੇ ਨੇ ਉਹ ਕਹਿੰਦਾ ਸੀ ਕਿ ਕਿਸਾਨਾਂ ਦੇ ਹੱਕਾਂ ਲਈ ਲੜੇ ਸੀ ਜੀ ਠੀਕ ਹੈ ਜੀ ਕਹਿਣਾ ਤਾਂ ਬਹੁਤ ਖੁਸ਼ ਹੈ ਜੀ ਕਹਿਣ ਦੀ ਗੱਲ ਹੈ ਕਿਸਾਨਾਂ ਲਈ ਲੜਿਆ ਪਰ ਜਿਹੜਾ ਸਿਰੇ ਤੇ ਜਾ ਕੇ ਜੋ ਕੁਝ ਹੋਇਆ ਐਂਡ ਤੇ ਜਾ ਕੇ ਉਹ ਭੁੱਲੀ ਗੱਲ ਕਿਸੇ ਨੂੰ ਨਹੀਂ ਅਸੀਂ ਵੀ ਉਹਦੇ ਵਿੱਚ ਉਹ ਲੋਕੀ ਨਾਲ ਵੱਲ ਕੀਤਾ ਗਿਆ ਜੀ ਉਹ ਜਦੋਂ ਰਾਜਵਾਲ ਸਾਹਿਬ ਨੇ ਆ ਕੇ ਕਿਹਾ ਵੀ ਸਾਹ ਜੀ ਮੰਗਾ ਸਾਡੀਆਂ ਮੰਨ ਲਈਆਂ ਮੰਗਾ ਲਿਖਤੀ ਰੂਪ ਦੇ ਵਿੱਚ ਕੁਝ ਨਹੀਂ ਹੋਇਆ ਇੱਕ ਸਿਰਫ ਨਾਰਾ ਲਾਇਆ ਸਰਕਾਰ ਨੇ ਇਹਨਾਂ ਨੂੰ ਪਿੱਛੇ ਜਲਦਬਾਜ਼ੀ ਹੋ ਗਈ ਮੂਰੇ ਇਲੈਕਸ਼ਨ ਆ ਗਈ ਜਲਦਬਾਜ਼ੀ ਵਿੱਚ ਪਿੱਛੇ ਭੱਜਿਆ ਕੰਮ ਜਿਉਂ ਦਾ ਤਿਉ ਉਹਥੇ ਹੀ ਖੜਾ ਉਹਥੇ ਹੀ ਅਸੀਂ ਦੁਬਾਰਾ ਖੇਡ ਮੰਗਾ ਹੋਈ ਨੇ ਉਹਦੇ ਵਿੱਚ ਇਹ ਕੋਈ ਦੋਰ ਐ ਨਹੀਂ ਕਿ ਵੀ ਮੰਗਾ ਹੋਰ ਨੇ ਮੰਗਾ ਸਾਡੀਆਂ ਵੀ ਉਹੀ ਨੇ ਉਹਨਾਂ ਦੀ ਵੀ ਉਹੀ ਨੇ ਪਰ ਉਹ ਪੰਜਾਬ ਚ ਰਹਿ ਕੇ ਕਰ ਰਹੇ ਨੇ ਅਸੀਂ ਬਾਡਰ ਤੇ ਜਾ ਰਹੇ ਹਾਂ